ਆਪਣੇ ਦੋਸਤਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਜ਼ਿਲ੍ਹੇ ਦੇ ਪਿੰਡ ਚਾਹਲ ਨਜ਼ਦੀਕ ਹਾਈਵੇ ਤੋਂ ਪਹਿਲਾਂ ਟ੍ਰੈਫਿਕ ਵਿੱਚ ਫਸੇ 25 ਦੇ ਕਰੀਬ ਸਕੂਲੀ ਵਿਦਿਆਰਥੀਆਂ ਦੀ ਵੈਨ ਨੂੰ ਐਸਐਸਪੀ Faridkot ਡਾਕਟਰ ਪ੍ਰਗਿਆ ਜੈਨ ਨੇ ਖੁਦ ਮੌਕੇ ਤੇ ਰੁਕ ਕੇ ਸੁਰੱਖਿਅਤ ਬਾਹਰ ਕਢਵਾਇਆ ਤੇ ਉਹਨਾਂ ਲੋਕਾਂ ਨੂੰ ਤਾੜਨਾ ਕੀਤੀ ਜਿਹੜੇ ਇੱਕ ਦੂਜੇ ਤੋਂ ਅੱਗੇ ਲੰਘਣ ਦੀ ਕਾਹਲੀ ਦੇ ਵਿੱਚ ਇਸ ਤਰ੍ਹਾਂ ਟ੍ਰੈਫਿਕ ਜਾਮ ਕਰਦੇ ਆ ਤੇ ਸਕੂਲੀ ਬੱਚਿਆਂ ਦੀਆਂ ਜ਼ਿੰਦਗੀਆਂ ਨੂੰ ਖਤਰੇ ਵਿੱਚ ਪਾਉਂਦੇ ਆ, ਕਿ ਅੱਗੇ ਤਾਂ ਇਸ ਤਰ੍ਹਾਂ ਦੀ ਕੋਈ ਕੁਤਾਹੀ ਕੀਤੀ ਤਾਂ ਫਿਰ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ। ਜਾਣਕਾਰੀ ਦੇ ਅਨੁਸਾਰ ਸਕੂਲ ਤੋਂ ਛੁੱਟੀ ਸਮੇਂ 25 ਦੇ ਕਰੀਬ ਵਿਦਿਆਰਥੀਆਂ ਨਾਲ ਭਰੀ ਇੱਕ ਸਕੂਲੀ ਵੈਨ ਪਿੰਡ ਚਾਹਲ ਵੱਲ ਜਾ ਰਹੀ ਸੀ ਤੇ ਹਾਈਵੇ ਦੇ ਨਜ਼ਦੀਕ ਅੱਗੋਂ ਇੱਕ ਟਰੈਕਟਰ ਟਰਾਲੀ, ਜਿਸ ਵਿੱਚ ਕਾਲਬ ਦਾ ਸਮਾਨ ਲੱਦਿਆ ਹੋਇਆ ਸੀ, ਆ ਰਹੀ ਸੀ ਤੇ ਦੋਨੇ ਆਹਮੋ ਸਾਹਮਣੇ ਆ ਕੇ ਇੱਕ ਦੂਜੇ ਨਾਲ ਘਸੜ ਕੇ ਫਸ ਗਏ, ਜਿਸ ਕਾਰਨ ਟ੍ਰੈਫਿਕ ਜਾਮ ਹੋ ਗਿਆ। ਤੇ ਇਸੇ ਦੌਰਾਨ ਹੀ ਐਸਐਸਪੀ Faridkot ਡਾਕਟਰ ਪ੍ਰਗਿਆ ਜੈਨ ਦਫ਼ਤਰ ਤੋਂ ਹਾਈਵੇ ਵੱਲ ਨੂੰ ਕਿਸੇ ਕੰਮ ਲਈ ਜਾ ਰਹੇ ਸੀ ਤਾਂ ਉਹਨਾਂ ਟ੍ਰੈਫਿਕ ਜਾਮ ਦੇਖਿਆ ਤੇ ਸਕੂਲੀ ਵੈਨ ਵਿੱਚ ਫਸੀ ਦੇਖੀ ਵਿਦਿਆਰਥੀਆਂ ਨੂੰ ਦੇਖਿਆ ਕਿ ਉਹ ਕਾਫੀ ਪਰੇਸ਼ਾਨ ਸੀ। ਉਹ ਖੁਦ ਕਾਰ ਵਿੱਚੋਂ ਉਤਰ ਕੇ ਅੱਗੇ ਆਏ ਤੇ ਉਹਨਾਂ ਨੇ ਸਾਰਾ ਟ੍ਰੈਫਿਕ ਸੀ ਜਿਹੜਾ ਉਸ ਨੂੰ ਚਲਾਉਣ ਲੱਗੇ। ਉਹਨਾਂ ਨੇ ਲਗਭਗ ਇੱਥੇ 20 ਮਿੰਟ ਰੁਕ ਕੇ ਸਾਰਾ ਟ੍ਰੈਫਿਕ ਚਲਾਇਆ ਤੇ ਸਕੂਲੀ ਵਿਦਿਆਰਥੀ ਜਿਹੜੇ ਬੱਚੇ ਸੀ ਵਿੱਚ ਬੈਠੇ, ਉਹਨਾਂ ਨੂੰ, ਬੱਚੇ ਜਿਹੜੇ ਕਾਫੀ ਘਬਰਾਏ ਹੋਏ ਸੀ, ਉਹਨਾਂ ਨੂੰ ਹੌਸਲਾ ਦਿੱਤਾ ਤੇ ਫਿਰ 20 ਮਿੰਟ ਉੱਥੇ ਲਗਾ ਕੇ ਲਗਾਤਾਰ ਆਪਣੀ ਟੀਮ ਦੇ ਨਾਲ ਸਾਰਾ ਟ੍ਰੈਫਿਕ ਸੀ ਉਹ ਸਹੀ ਕਰਵਾਇਆ ਤੇ ਬੱਚਿਆਂ ਦੀ ਵੈਨ ਨੂੰ ਸੁਰੱਖਿਅਤ ਉੱਥੋਂ ਬਾਹਰ ਕਢਵਾਇਆ। ਮੌਕੇ ਤੇ ਮੌਜੂਦ ਕੁਝ ਲੋਕਾਂ ਨੇ ਦੱਸਿਆ ਕਿ ਐਸਐਸਪੀ ਕਾਫੀ ਸਮਾਂ ਖੁਦ ਧੁੱਪ ਦੇ ਵਿੱਚ ਖੜ੍ਹੇ ਰਹੇ ਤੇ ਟ੍ਰੈਫਿਕ ਚਲਾਉਂਦੇ ਰਹੇ ਤੇ ਨਾਲ ਦੀ ਨਾਲ ਉਹਨਾਂ ਨੇ ਇਸ ਤਰ੍ਹਾਂ ਟ੍ਰੈਫਿਕ ਜਾਮ ਕਰਨ ਵਾਲਿਆਂ ਨੂੰ ਵੀ ਤਾੜਨਾ ਕੀਤੀ ਆ ਕਿ ਉਹ ਆਪਣੀ ਕਾਹਲੀ ਦੇ ਵਿੱਚ ਅਗਰ ਇਸ ਤਰ੍ਹਾਂ ਬੱਚਿਆਂ ਦੀ ਦੁਬਾਰਾ ਕਿਸੇ ਨੇ ਜ਼ਿੰਦਗੀ ਖਤਰੇ ਵਿੱਚ ਪਾਈ ਤਾਂ ਫਿਰ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਜ਼ਿਲ੍ਹੇ ਦੇ ਪਿੰਡ।